ਸ਼੍ਰੀ ਅਮਰਨਾਥ ਯਾਤਰਾ ਲਈ ਸਿਵਲ ਹਸਪਤਾਲ ਅੰਮ੍ਰਿਤਸਰ ਵਿੱਚ ਸ਼ਿਵ ਭਗਤਾਂ ਦੀ ਮੈਡੀਕਲ ਜਾਂਚ ਕਰਵਾਉਣ ਦਾ ਕੰਮ ਸ਼ੁਰੂ ਹੋ ਗਿਆ ਹੈ। ਸਿਵਲ ਹਸਪਤਾਲ ਦੇ ਐਸਐਮਓ ਡਾਕਟਰ ਰਸ਼ਮੀ ਵਿੱਜ ਨੇ ਕਿਹਾ ਕਿ ਸ਼ਿਵ ਭਗਤਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਿਲ ਦਾ ਸਾਹਮਣਾ ਨਹੀਂ ਕਰਨ ਦਿੱਤਾ ਜਾਵੇਗਾ। ਮੈਡੀਕਲ ਜਾਂਚ ਲਈ ਵਿਸ਼ੇਸ਼ ਪ੍ਰਬੰਧ ਕੀਤੇ ਗਏ ਹਨ। ਡਾਕਟਰਾਂ ਨੂੰ ਡਿਊਟੀ ਤੇ ਲਗਾ ਦਿੱਤਾ ਗਿਆ ਹੈ। ਯਾਤਰਾ ਦੌਰਾਨ ਸ਼ਰਧਾਲੂਆਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ, ਇਸ ਲਈ ਦਿਸ਼ਾ ਨਿਰਦੇਸ਼ਾਂ ਅਨੁਸਾਰ ਟੈਸਟਿੰਗ ਤੋਂ ਬਾਅਦ ਸਰਟੀਫਿਕੇਟ ਦਿੱਤੇ ਜਾ ਰਹੇ ਹਨ।
ਅਸੀਂ ਅ, ਸਾਡੇ ਕੋਲ ਇਸ ਟਾਈਮ ਦੋ ਮੈਡੀਕਲ ਸਪੈਸ਼ਲਿਸਟ ਹੈਗੇ ਆ। ਅਸੀਂ ਉਹ ਦੋਨਾਂ ਨੂੰ ਵੱਖਰੇ ਵੱਖਰੇ ਰੂਮ 'ਚ ਉਹਨਾਂ ਦੇ ਸਟੇਸ਼ਨ ਬਣਾਏ ਹੈ ਔਰ ਉਹਨਾਂ ਨੂੰ ਅਸਿਸਟ ਕਰਾਉਣ ਵਾਸਤੇ ਇੱਕ ਐਮਰਜੈਂਸੀ ਮੈਡੀਕਲ ਆਫਿਸਰ, ਉਹਨੂੰ ਇੱਕ ਵੱਖਰੇ ਰੂਮ ਦੇ ਵਿੱਚ ਬਿਠਾਇਆ ਹੈ ਤਾਂ ਕਿ ਤਿੰਨ ਸਟੇਸ਼ਨ ਬਣ ਜਾਣ ਔਰ ਕਿਸੇ ਨੂੰ ਵੀ ਕੋਈ ਪ੍ਰੋਬਲਮ ਨਾ ਹੋਵੇ। ਐਕਸਰੇ ਵਾਸਤੇ ਉਹਨਾਂ ਦੀ ਵੱਖਰੀ ਲਾਈਨ ਲਗਵਾਤੀ ਹੈ। ਜੇ ਕਿਸੇ ਨੂੰ ਈ ਸੀ ਜੀ ਦੀ ਜ਼ਰੂਰਤ ਹੈ ਤੇ ਇਹਨਾਂ ਪੇਸ਼ੈਂਟ, ਇਹਨਾਂ ਯਾਤਰੀਆਂ ਲਈ ਅਸੀਂ ਐਮਰਜੈਂਸੀ 'ਚ ਮਤਲਬ ਦੋ ਸਟੇਸ਼ਨਸ ਬਣਾ ਲਿਆ for E C G, def separate line ਬਣਾਤੀ ਹੈ ਕਿ ਬਈ ਉਹਨਾਂ ਨੂੰ ਐਕਸਰੇ ਲਈ ਪ੍ਰੋਬਲਮ ਨਾ ਆਏ। ਤੇ ਜੇ ਕਿਸੇ ਨੂੰ ਇਨਵੈਸਟੀਗੇਸ਼ਨਸ ਬਾਇਓਕੈਮੀਕਲ ਦੀ ਜ਼ਰੂਰਤ ਹੈ ਤੇ ਉਹ ਵੀ ਲੈਬ ਟੈਕਨੀਸ਼ੀਅਨ ਨੂੰ ਕਹਿ ਦਿੱਤਾ ਕਿ ਇਹਨਾਂ ਦੀ ਪਹਿਲ ਦੇ ਆਧਾਰ ਤੇ ਇਹ ਟੈਸਟ ਕੀਤੇ ਜਾਣ। ਜਦ ਤੱਕ ਦੇਖੋ ਪੰਦਰਾਂ ਅਪ੍ਰੈਲ ਤੱਕ ਨੌਂ ਤੋਂ ਤਿੰਨ, ਤੇ ਉਸ ਤੋਂ ਬਾਅਦ ਕੋਈ ਆਏਗਾ ਉਹ ਅੱਠ ਤੋਂ ਦੋ। ਮੁਸ਼ਕਿਲ ਇਹ ਕਹਿ ਰਹੇ ਹੈ, ਉਹ ਮੈਨੂੰ ਬਾਰ-ਬਾਰ ਇਹ ਕਹਿ ਰਹੇ ਹੈ ਕਿ ਅਸੀਂ ਟੈਸਟ ਨਾ ਕਰੀਏ ਤੇ ਬਿਨਾਂ ਟੈਸਟ ਕਰਵਾ ਕੇ ਸਟੈਂਪ ਲਗਾ ਦਈਏ, which is against the protocol. ਕੱਲ੍ਹ ਨੂੰ ਕਿਸੇ ਨੂੰ ਅਸੀਂ, ਉਹ ਕਹਿੰਦੇ ਜੀ ਤੁਸੀਂ ਸਾਨੂੰ ਇੰਝ ਹੀ ਹਿਸਟਰੀ ਦੇ ਨਾਲ ਅਸੈਸ ਕਰ ਲਓ। ਹਿਸਟਰੀ ਨਾਲ ਅਸੈਸ ਕਰਨਾ ਬੜਾ ਮੁਸ਼ਕਿਲ ਹੈ ਜਦ ਤੱਕ ਉਹਨਾਂ ਦੇ ਬੇਸਿਕ ਥੋ ਬਹੁਤ ਥੋੜ੍ਹੇ ਜਿਹੇ ਟੈਸਟ ਅਸੀਂ ਕਰਵਾ ਰਹੇ ਹਾਂ ਕਿ ਕਿਸੇ ਦੀ ਰੈਂਡਮ ਬਲੱਡ ਸ਼ੂਗਰ ਕਰਾ ਰਹੇ ਹਾਂ, ਉਹਦਾ ਬੀ ਪੀ ਚੈੱਕ ਕਰ ਰਹੇ ਹਾਂ। ਜੇ ਇਹ ਨਹੀਂ ਕਰਾਂਗੇ ਤਾਂ ਅਸੀਂ ਕਿਸ ਤਰ੍ਹਾਂ ਉਹਦੀ ਮੈਡੀਕਲ ਫਿਟਨੈਸ ਅਸੈਸ ਕਰਾਂਗੇ? ਉਹ ਮੈਨੂੰ ਬਾਰ-ਬਾਰ ਇਹੀਓ ਇਨਸਿਸਟ ਕਰ ਰਿਹਾ ਕਿ ਜੇ ਤੁਸੀਂ ਸਾਡੇ ਫਾਰਮ ਤੇ ਬਸ ਨਾ ਮੋਹਰ ਲਾ ਦਿਓ। ਇੰਝ ਨਹੀਂ ਹੋਏਗਾ। ਕੱਲ੍ਹ ਨੂੰ ਕਿਸੇ ਨੂੰ ਇੰਨੇ ਹਾਈ ਐਲਟੀਟਿਊਡ ਤੇ ਜਾਣਾ ਹੈ, ਠੀਕ ਹੈ, ਕਿਸੇ ਦਾ ਕੋਈ ਫੰਕਸ਼ਨ ਕੰਪਰੋਮਾਈਜ਼ਡ ਹੋਵੇ ਤਾਂ ਅਸੀਂ ਜੇ ਅਸੀਂ ਪਹਿਲਾਂ ਡਿਟੈਕਟ ਨਹੀਂ ਕਰਾਂਗੇ, ਉਹਨੂੰ ਅਸੀਂ ਮੈਡੀਕਲੀ ਫਿਟ ਕਿਵੇਂ ਕਰ ਦਈਏ? ਜੇ ਉਹਨਾਂ ਦੇ ਟੈਸਟ ਹੋ ਜਾਣਗੇ ਤੇ ਮੇਰਾ ਥੋੜ੍ਹੀ ਐਡਵਾਂਟੇਜ ਹੈ, ਉਹਨਾਂ ਦਾ ਫਾਇਦਾ ਕਿ ਉਹਨਾਂ ਨੂੰ ਹਾਈ ਐਲਟੀਟਿਊਡ ਤੇ ਜਾ ਕੇ ਕੋਈ ਪ੍ਰੋਬਲਮ ਨਹੀਂ ਆਏਗੀ, ਚੜ੍ਹਾਈ ਕਰਨੀ ਉਹਨਾਂ ਨੇ, ਤਾਂ ਅਸੀਂ ਉਹਨਾਂ ਦੇ ਬੇਸਿਕ ਲੰਗ ਫੰਕਸ਼ਨਸ ਉਹ ਤੇ ਅਸੈਸ ਕਰ ਲਈਏ।
ਸ਼੍ਰੀ ਅਮਰਨਾਥ ਦੀ ਯਾਤਰਾ ਜਿਹੜੀ ਤਿੰਨ ਜੁਲਾਈ ਨੂੰ ਸ਼ੁਰੂ ਹੋਣ ਜਾ ਰਹੀ ਹੈ, ਸਿਵਲ ਹਸਪਤਾਲ ਵਿੱਚ ਵੀ ਪ੍ਰਬੰਧ ਮੁਕੰਮਲ ਕੀਤੇ ਗਏ ਨੇ। ਜਿਹੜੇ ਯਾਤਰੀ ਯਾਤਰਾ ਕਰਨਾ ਚਾਹੁੰਦੇ ਹਨ, ਉਹਨਾਂ ਦੇ ਟੈਸਟ ਕੀਤੇ ਜਾ ਰਹੇ ਹਨ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਸੀਨੀਅਰ ਮੈਡੀਕਲ ਅਫਸਰ ਰਸ਼ਮੀ ਵਿਜ ਨੇ ਆਖਿਆ ਕਿ ਜਿਹੜੇ ਯਾਤਰੀ ਉੱਥੇ ਯਾਤਰਾ ਕਰਨਾ ਚਾਹੁੰਦੇ ਆ, ਉਹਨਾਂ ਵਾਸਤੇ ਜਿਹੜਾ ਮੈਡੀਕਲ ਲੈਣਾ ਬਿਲਕੁਲ ਲਾਜ਼ਮੀ ਹੈ। ਉਹਨਾਂ ਨੇ ਆਖਿਆ ਕਿ ਡਾਕਟਰਾਂ ਦੀ ਟੀਮ ਲਗਾ ਦਿੱਤੀ ਗਈ ਹੈ ਅਤੇ ਯਾਤਰੀ ਦੇ ਟੈਸਟ ਕੀਤੇ ਜਾ ਰਹੇ ਹਨ। Amritsar Fastway khabarnama ਲਈ ਰਕੇਸ਼ ਕੁਮਾਰ।